Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ, ਬਾਹਰ ਇੰਨੀ ਜ਼ਿਆਦਾ ਹਵਾ ਚੱਲ ਰਹੀ ਆ, ਬਹੁਤ ਜ਼ਿਆਦਾ। ਕੱਲ੍ਹ ਬਾਰਿਸ਼ ਹੋਈ ਸੀਗੀ ਅਤੇ ਕੱਲ੍ਹ ਵੀ ਮੌਸਮ ਖਰਾਬ ਸੀ, ਅੱਜ ਵੀ। ਦੋ ਦਿਨ ਹੋ ਗਏ ਲਗਾਤਾਰ ਮੌਸਮ ਖਰਾਬ ਹੀ ਚੱਲ ਰਿਹਾ ਆ। ਅਤੇ ਹੁਣ ਡੇਢ ਵੱਜ ਗਿਆ ਆ।
ਆਕੋ ਗਾਇਸ, ਘੁੰਮ ਕੇ ਆਊਗਾ ਹੁਣੇ। ਆਕੋ ਬਹੁਤ ਈਜ਼ੀ ਹੈ ਬਣਾਉਣਾ, ਮੈਂ ਤੁਹਾਨੂੰ ਅਗਲੇ ਵੀਡੀਓ 'ਚ ਦਿਖਾਊਂਗਾ, ਪਰ ਉੜਾ ਕੇ ਦਿਖਾ ਦੇਣਾ ਆਪਕੋ। One two three go. ਉੜਾਓ।
Hindi.
Okay, one two three four five six seven eight nine ten. ਇਹ one two three four five six seven eight nine ten.
ਇਹ ਆਪਣਾ ਲੱਗਿਆ ਹੋਇਆ ਖੇਡਣ। ਅੱਜ ਇਹਨੂੰ ਛੁੱਟੀ ਸੀ, ਸੈਚਰਡੇ ਆ ਦਿਨ, ਦੋ ਮਾਰਚ, ਅੱਜ ਦੋ ਮਾਰਚ ਆ ਦਿਨ ਸੈਚਰਡੇ,
ਔਰ ਸੈਕਿੰਡ ਸੈਟਰਡੇ।
ਸੈਕਿੰਡ ਹੀ ਹੈਗਾ ਹੈ। ਅਤੇ ਅੱਜ ਇਹਨੂੰ ਛੁੱਟੀ ਸੀਗੀ। ਬਸ ਹੁਣ ਮੈਂ ਵੀ ਫਿਰ ਕੰਮ ਕੁਮ ਸਾਰਾ ਹੋ ਗਿਆ ਆ ਅਤੇ ਬਾਹਰ ਹਵਾ ਇੰਨੀ ਜ਼ਿਆਦਾ ਚੱਲ ਰਹੀ ਆ, ਬਹੁਤ ਜ਼ਿਆਦਾ ਚੱਲ ਰਹੀ ਆ। ਅਤੇ ਥੋੜ੍ਹੇ ਦਿਨ ਪਹਿਲਾਂ ਨਾ ਸਾਡਾ ਇੱਧਰ ਗਲੀ 'ਚ ਹੋ ਹੋ ਗਈ ਚੋਰੀ। ਅਤੇ ਮਤਲਬ ਗਲੀ ਸਾਡੀ ਸਾਡੀ ਗਲੀ 'ਚ ਨਹੀਂ, ਬਿਲਕੁਲ ਸਾਡੇ ਨਾਲ ਵਾਲੀ ਗਲੀ ਆ, ਬਿਲਕੁਲ ਸਾਡੀ ਛੱਤ ਤੋਂ ਦਿਖ ਵੀ ਰਹੀ ਆ ਉਹ ਗਲੀ। ਅਤੇ ਉਹ ਸਾਡੇ ਜਿੱਦਾਂ ਗਲੀ 'ਚ ਘਰ ਵਾ ਉਹਨਾਂ ਦਾ ਹੀ ਉੱਥੇ ਇੱਕ ਘਰ ਵਾ ਨਾਲ ਵਾਲੀ ਗਲੀ 'ਚ, ਬਿਲਕੁਲ ਨਾਲ ਵਾਲੀ ਗਲੀ 'ਚ ਆ। ਉਹ ਵੀ ਗਲੀ ਬੰਦ ਵਾ ਅਤੇ ਉੱਥੇ ਦਿਨ ਦਿਹਾੜੇ ਚੋਰੀ ਹੋਈ ਆ ਦੁਪਹਿਰ ਦੇ ਟਾਈਮ, ਅਤੇ ਸਿਲੰਡਰ ਕੋਈ ਚੱਕ ਕੇ ਲੈ ਗਿਆ, ਕਿਉਂਕਿ ਉੱਥੇ ਨਾ ਰੈਂਟ 'ਤੇ ਕੋਈ ਰਹਿੰਦਾ ਸੀ, ਜਿੱਦਾਂ ਕੋਈ ਮੋਮੋਸ ਦੀ ਰੇਹੜੀ ਲਾਉਂਦੇ ਆ ਨਾ ਸਾਡੇ ਗਲੀ ਦੇ ਬਾਹਰ ਮੋਮੋਸ ਦੀ ਰੇਹੜੀ ਲੱਗਦੀ ਆ, ਉਹਨਾਂ ਦਾ ਹੀ ਸਮਾਨ ਸੀਗਾ ਅਤੇ ਉਹਨਾਂ ਦੇ ਸਿਲੰਡਰ ਪਿਆ ਸੀ ਅਤੇ ਦਰਵਾਜ਼ੇ ਪਤਾ ਨਹੀਂ ਖੁੱਲ੍ਹੇ ਸੀ ਜਾਂ ਲੋਕ ਲੱਗਾ ਸੀ, ਪਤਾ ਨਹੀਂ ਆ। ਅਤੇ ਉਹ ਤੋੜ ਕੇ ਅਤੇ ਇੱਕ ਆਦਮੀ ਆਇਆ ਅਤੇ ਉਹ ਸਿਲੰਡਰ ਚੋਰੀ ਕਰਕੇ ਲੈ ਗਿਆ। ਅਤੇ ਇਹ ਮੈਂ ਕਲਿੱਪ ਮੈਂ ਜ਼ਰੂਰ ਪਾਉਂਗੀ, ਤੁਸੀਂ ਦੇਖਿਓ ਐਂਡ ਤੱਕ ਵਲੋਗ ਜ਼ਰੂਰ ਦੇਖਿਓ ਅਤੇ ਮੈਂ ਕਲਿੱਪ ਐਡ ਕਰੂੰਗੀ ਵਿੱਚ। ਉਹ ਬਾਊ ਦੇ ਪਾਪਾ ਦਾ ਦੋਸਤ ਹੀ ਹੈ ਅਤੇ ਉਹਨਾਂ ਨੇ ਵੀਡੀਓ ਭੇਜੀ ਸੀਗੀ, ਕੈਮਰੇ ਲੱਗੇ ਹੋਏ ਆ, ਪਰ ਫਿਰ ਵੀ ਨਾ ਦੇਖੋ ਕੈਮਰਿਆਂ ਦਾ ਕੋਈ ਫਾਇਦਾ ਨਹੀਂ ਹੈ, ਦਿਨ ਦਿਹਾੜੇ ਦਿਹਾੜੇ ਚੋਰੀ ਹੋ ਗਈ। ਇਸ ਲਈ ਹਮੇਸ਼ਾ ਆਪਣੇ ਘਰ ਦੀ, ਆਪਣੀ ਚੀਜ਼ਾਂ ਦੀ ਜ਼ਿੰਮੇਵਾਰੀ, ਮਤਲਬ ਆਪਣੀ ਚੀਜ਼ਾਂ ਦਾ ਧਿਆਨ ਰੱਖੋ। ਕੋਈ ਪਤਾ ਨਹੀਂ ਹੁੰਦਾ, ਕਿਸੇ ਦਾ ਕੋਈ ਭਰੋਸਾ ਨਹੀਂ ਹੈਗਾ ਅੱਜ ਕੱਲ੍ਹ। ਰਾਤ ਨੂੰ ਤਾਂ ਚੋਰੀ ਹੁੰਦੀ ਹੁੰਦੀ, ਦਿਨ ਦਿਹਾੜੇ ਚੋਰੀ ਹੋ ਗਈ। ਅਤੇ ਮੈਂ ਉਹ ਕਲਿੱਪ ਜ਼ਰੂਰ ਪਾਉਂਗੀ ਅਤੇ ਤੁਸੀਂ ਵੀਡੀਓ ਜ਼ਰੂਰ ਦੇਖਿਓ, ਐਂਡ ਤੱਕ ਜ਼ਰੂਰ ਦੇਖਿਓ। ਅਤੇ ਬਾਕੀ ਅੱਗੇ ਅੱਗੇ ਵਲੋਗ ਬਹੁਤ ਵਧੀਆ ਆਉਂਗੇ, ਇੰਟਰਸਟਿੰਗ ਵਲੋਗ ਆਉਂਗੇ, ਤੇ ਮੇਰੇ ਵਲੋਗ ਨੂੰ, ਮੇਰੇ ਚੈਨਲ ਨੂੰ ਅੱਧੀ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ। ਬਸ ਇੱਕ ਹਜ਼ਾਰ ਸਬਸਕ੍ਰਾਈਬਰ ਕਰ ਦਿਓ ਫਟਾਫਟ, ਮੈਂ ਕੇਕ ਕੱਟਾਂ। ਤੇ ਪਹਿਲਾਂ ਮੈਂ ਸੋਚਿਆ ਸੀ ਨਾ, ਮੈਂ ਸ਼ਾਇਦ ਇੱਕ ਵੀਡੀਓ 'ਚ, ਕਾਫੀ ਪੁਰਾਣੇ ਟਾਈਮ ਦੀ ਗੱਲ, ਇੱਕ ਵੀਡੀਓ 'ਚ ਮੈਂ ਕਿਹਾ ਸੀ ਪੰਜ ਸੌ ਹੋਊਗੇ ਮੈਂ ਕੇਕ ਕੱਟੂੰਗੀ, ਬਟ ਨਹੀਂ, ਫਿਰ ਉਦੋਂ ਕੱਟ ਨਹੀਂ ਹੋਇਆ, ਕੋਈ ਰੀਜ਼ਨ ਆ ਹੋ ਗਿਆ ਸੀ, ਘਰ ਵਿੱਚ ਕੋਈ ਕੁਛ ਪ੍ਰੋ ਪ੍ਰੋਬਲਮ ਹੋ ਗਈ ਸੀ, ਸ਼ਾਇਦ ਮੈਂ ਉਦੋਂ ਕੱਟਿਆ ਨਹੀਂ ਸੀ ਕੇਕ। ਬਟ ਇਸ ਵਾਰ ਮੈਂ ਪੱਕਾ ਕਹਿ ਰਹੀ ਹਾਂ, ਇੱਕ ਹਜ਼ਾਰ ਹੋ ਜੂਗੇ ਮੈਂ ਕੇਕ ਕੱਟੂੰਗੀ, ਤੇ ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਬਸ ਜਲਦੀ ਜਲਦੀ ਤੁਸੀਂ ਇੱਕ ਇੱਕ ਹਜ਼ਾਰ ਕਰ ਦਿਓ ਸਬਸਕ੍ਰਾਈਬਰ, ਇੱਕ ਤੋਂ ਹੌਲੀ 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 ਅੱਗੇ ਵਧਾ ਦਿਓ। ਤੇ ਮੇਰੀ ਵੀਡੀਓ ਪਲੀਜ਼ ਜ਼ਰੂਰ ਫੋਲੋ, ਮਤਲਬ ਜ਼ਰੂਰ ਐਂਡ ਤੱਕ ਦੇਖਿਆ ਕਰੋ, ਪੂਰੀ ਵੋਚ ਕਰਿਆ ਕਰੋ ਮੇਰੀ ਵੀਡੀਓ। ਬਾਕੀ ਅੱਗੇ ਅੱਗੇ ਮੈਂ ਤੁਹਾਨੂੰ ਦੱਸਿਆ ਹੀ ਆ, ਮੇਰੇ ਵਲੋਗ ਬਹੁਤ ਵਧੀਆ ਆਉਂਗੇ। ਫਿਲਹਾਲ ਹਜੇ ਮੈਂ ਕੁਝ ਦੱਸ ਨਹੀਂ ਸਕਦੀ, ਅਗਲੇ ਵਲੋਗ, ਅੱਗੇ ਜਿਹੜੇ ਵਲੋਗ ਆਉਂਗੇ ਉਹ ਇੰਟਰਸਟਿੰਗ ਵਲੋਗ ਹੋਣਗੇ, ਤੇ ਅੱਧੀ ਪਿਆਰ ਦਿੰਦੇ ਰਹੀਓ। ਤੇ ਚਲੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਮੈਂ ਉਹ ਕਲਿੱਪ ਵਿੱਚ ਐਡ ਕਰਦੀ ਹਾਂ ਤੇ ਤੁਹਾਨੂੰ ਨਾਲ ਨਾਲ ਦੱਸ ਦੱਸੂੰਗੀ ਵੀ ਵੀ ਕਿੱਦਾਂ ਕਿੱਦਾਂ ਹੋਈ, ਤੇ ਤੁਸੀਂ ਵੀਡੀਓ ਜ਼ਰੂਰ ਦੇਖਿਓ।
ਆਹ ਦੇਖੋ, ਪਹਿਲਾਂ ਤਾਂ ਹੈ ਨਾ ਉਧਰ ਪਰਲੀ ਸਾਈਡ ਤੋਂ ਆ ਰਿਹਾ ਆ ਇਹ ਚੋਰ। ਆਹ ਵਾਲੇ ਆ, ਆਹ ਵਾਲਾ ਚੋਰ ਜਿਹਨੇ ਔਰੇਂਜ ਕਲਰ ਦੇ ਆਪਣੀ ਉੱਪਰ ਜੈਕਟ ਜਿਹੀ ਪਾਈ ਹੋਈ ਆ। ਪਹਿਲਾਂ ਤਾਂ ਮੂੰਹ 'ਤੇ ਕੱਪੜਾ ਪਾਇਆ ਸੀ, ਬੰਨ ਰੁਮਾਲ ਬੰਨਿਆ ਸੀ, ਫਿਰ ਰੁਮਾਲ ਇਹਨੇ ਅੱਗੇ ਜਾ ਕੇ ਲਾਤਾ। ਤੇ ਤੁਸੀਂ ਹੁਣ ਅੱਗੇ ਦੇਖਿਓ, ਇਹ ਗਲੀ 'ਚ ਵੜ ਗਿਆ। ਗਲੀ ਬੰਦ ਵਾ, ਸਿਰਫ ਇੱਥੇ ਦੋ ਤਿੰਨ ਹੀ ਘਰ ਹੀ ਆ ਤੇ ਕਿਰਾਏ 'ਤੇ ਆ। ਮੋਹਰੇ, ਸਭ ਤੋਂ ਮੋਹਰੇ ਆਂਦੇ, ਕਿਰਾਏ 'ਤੇ ਦਿੱਤਾ ਹੋਇਆ, ਦੋ ਤਿੰਨ ਰੂਮ ਕਿਰਾਏ 'ਤੇ ਦਿੱਤੇ ਸੀਗੇ। ਪਹਿਲਾਂ ਇੱਥੇ ਕੋਈ ਹੋਰ ਰਹਿੰਦਾ ਸੀ, ਉਹ ਛੱਡ ਕੇ ਚਲੇ ਗਏ ਸੀਗੇ। ਫਿਰ ਆਹ ਦੇਖੋ, ਪਹਿਲਾਂ ਇਹ ਦੇਖ ਰਿਹਾ ਆ ਕਿ ਕੋਈ ਆ ਤਾਂ ਨਹੀਂ ਰਿਹਾ। ਨਹੀਂ, ਦੋ ਤਿੰਨ ਵਾਰੀ ਹੈ ਨਾ ਇੱਧਰਲੀ ਸਾਈਡ ਆ ਕੇ ਦੇਖਣਾ ਆ ਵੀ ਕੋਈ ਗਲੀ 'ਚ ਤਾਂ ਨਹੀਂ ਹੈਗਾ, ਕੋਈ ਇੱਧਰੋਂ ਉੱਧਰੋਂ ਆ ਤਾਂ ਨਹੀਂ ਰਿਹਾ। ਸਭ ਤੋਂ ਪਹਿਲਾਂ ਇਹਨੇ ਉਹ ਦਰਵਾਜ਼ਾ ਆ ਇੱਧਰਲੀ, ਪਹਿਲਾਂ ਖਿੜਕੀ ਆ, ਖਿੜਕੀ ਤੋਂ ਪਹਿਲਾਂ ਇਹਨੇ ਸਾਰਾ ਦੇਖਿਆ, ਫਿਰ ਇੱਧਰਲਾ ਦਰਵਾਜ਼ਾ ਦੇਖਿਆ। ਇੱਧਰਲੇ ਦਰਵਾਜ਼ਾ ਬੰਦ ਸੀ, ਇੱਧਰ ਕੁਛ ਖਿੜਕੀ ਵਗੈਰਾ ਹੈ ਨਹੀਂ ਸੀ। ਇਹਨੇ ਦੇਖ ਇਹਨੇ ਸੋਚਿਆ ਹੋਣਾ ਕਿ ਇੱਧਰ ਕੁਛ ਹੈ ਨਹੀਂ। ਉਹ ਖਿੜਕੀ ਹੈ ਜਿਹੜੀ, ਉਹ ਇੱਕ ਪਰੇ ਪਰਲੀ ਸਾਈਡ ਲਾਸਟ 'ਤੇ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਉਹਦੀ ਖਿੜਕੀ ਹੈ। ਉੱਥੋਂ ਦੇਖ ਲਿਆ ਹੋਣਾ ਇਹਨੇ ਵੀ ਇੱਥੇ ਸਮਾਨ ਪਿਆ ਹੈ ਨਾ। ਅਤੇ ਉਹ ਸਮਾਨ ਮੋਮੋਸ ਜਿਹੜੀ ਰੇਹੜੀ ਲਾਉਂਦੇ ਉਹਨਾਂ ਦਾ। ਦੇਖੋ ਹੁਣ ਉਹਨਾਂ ਦੀ ਰੇਹੜੀ ਵੀ ਖੜ੍ਹੀ ਹੋਈ ਹੈ ਮੋਮੋਸ ਵਾਲਿਆਂ ਦੀ ਹੈ ਨਾ। ਦੁਪਹਿਰ ਦਾ ਟਾਈਮ ਆ, ਢਾਈ ਤਿੰਨ ਵਜੇ ਦਾ ਟਾਈਮ ਆ। ਦੇਖੋ, ਪਹਿਲਾਂ ਇੱਧਰਲੀ ਸਾਈਡ ਆਇਆ, ਦੇਖਿਆ ਨਹੀਂ ਗਲੀ 'ਚ ਕੋਈ ਹੈ ਤਾਂ ਨਹੀਂ, ਅਤੇ ਗਲੀ 'ਚ ਇਹਨੇ ਦੇਖਿਆ ਨਹੀਂ ਕੋਈ ਹੈਗਾ, ਫਿਰ ਚਲ ਗਿਆ ਦੁਬਾਰਾ। ਅਤੇ ਫਿਰ ਉਸ ਤੋਂ ਬਾਅਦ ਆਹ ਦੇਖੋ, ਲਾਸਟ 'ਤੇ ਦਰਵਾਜ਼ਾ ਹੈ ਜਿਹੜਾ, ਉਹ ਲਾਸਟ ਦਰਵਾਜ਼ੇ 'ਤੇ ਇਹਨੇ ਪਹਿਲਾਂ ਧੱਕਾ ਮਾਰਿਆ ਵੀ ਖੁੱਲ੍ਹ ਜੂਗਾ ਹੈ ਨਾ, ਅਤੇ ਇਹਨੇ ਜ਼ੋਰ ਦੀ ਧੱਕਾ ਮਾਰਿਆ, ਦਰਵਾਜ਼ਾ ਖੁੱਲ੍ਹ ਗਿਆ, ਕਿਉਂਕਿ ਦਰਵਾਜ਼ੇ ਥੋੜ੍ਹੇ ਹਲਕੇ ਹੀ ਆ, ਜਲਦੀ ਖੁੱਲ੍ਹ ਜਾਂਦੇ। ਵੈਸੇ ਤਾਂ ਲੋਕ ਸ਼ਾਇਦ ਲੱਗਾ ਸੀਗਾ। ਅਤੇ ਦੋ ਰੇਹੜੀਆਂ ਇੱਥੇ ਦੇਖੋ ਖੜ੍ਹੀਆਂ ਹੋਈਆਂ, ਇੱਕ ਇੱਧਰਲੀ ਸਾਈਡ ਮੋਮੋਸ ਵਾਲੀ ਰੇਹੜੀ, ਇੱਕ ਇੱਧਰਲੀ ਸਾਈਡ। ਦੋਨਾਂ ਦੀਆਂ ਅਲੱਗ-ਅਲੱਗ, ਮਤਲਬ ਅਲੱਗ-ਅਲੱਗ ਲਾਉਂਦੇ, ਇੱਕ ਬਰਗਰ ਵਾਲੀ ਸ਼ਾਇਦ ਰੇਹੜੀ, ਇੱਕ ਮੋਮੋਸ ਵਾਲੀ। ਉਹ ਦੇਖੋ ਤੁਸੀਂ, ਉਹਨੇ ਸਿਲੰਡਰ ਅੰਦਰੋਂ ਸਿਲੰਡਰ ਕੱਢਿਆ ਅਤੇ ਦਰਵਾਜ਼ਾ ਲਗਾ ਤਾ, ਭੇੜਤਾ। ਅਤੇ ਹੁਣ ਤੁਸੀਂ ਅੱਗੇ ਦੇਖਿਓ, ਸਿਲੰਡਰ ਚੱਕੂਗਾ ਅਤੇ ਚੱਕ ਕੇ ਦੇਖੋ, ਭਾਰਾ ਸਿਲੰਡਰ ਉਹਦੇ ਕੋਲ ਵੀ ਨਹੀਂ ਚੱਕਿਆ ਜਾ ਰਿਹਾ, ਸਿਲੰਡਰ ਉਹ 'ਚ ਗੈਸ ਸੀਗੀ। ਅਤੇ ਇੱਧਰਲੀ ਸਾਈਡ ਦੇਖਿਆ, ਇਹ ਸਾਡੇ ਪਿੱਛੇ ਘਰ ਵਾ ਜਿਹੜਾ ਮੈਂ ਤੁਹਾਨੂੰ ਕਿੰਨੀ ਵਾਰੀ ਦਿਖਾਇਆ ਵੀ ਸਾਡੇ ਪਿੱਠ ਲੱਗਦੀ ਨਾ ਦੀਦੀ ਉਹਨਾਂ ਦਾ ਘਰ, ਉਹਨਾਂ ਦੇ ਘਰ ਵੱਲ ਦੇਖਿਆ ਕੋਈ ਹੈ ਤਾਂ ਨਹੀਂ, ਗੇਟ ਕੋਲ ਖੜ੍ਹਾ, ਭੱਜਿਆ ਹੀ ਗਿਆ। ਅਤੇ ਤੁਸੀਂ ਦੇਖ ਰਹੇ ਹੋ, ਮਿੰਟ ਮਾਰਿਆ, ਸਿਲੰਡਰ ਲੈ ਕੇ ਭੱਜ ਗਿਆ।
ਤੁਸੀਂ ਦੇਖਿਆ ਹੀ ਆ, ਤੇ ਇਹ ਸੀਗਾ ਚੋਰੀ ਜੋ ਉਹਨੇ ਚੋਰੀ ਕੀਤੀ। ਤੇ ਇਹ ਪਤਾ ਨਹੀਂ ਸੀ ਕੌਣ ਆ ਕੌਣ ਨਹੀਂ, ਕਿਉਂਕਿ ਪਹਿਲਾਂ ਤੋਂ ਹੀ ਦੇਖੋ ਇੰਨੇ ਗਾਹਕ ਆਉਂਦੇ ਆ ਮੋਮੋਸ, ਤੁਹਾਨੂੰ ਪਤਾ ਹੀ ਹੈ ਰੇਹੜੀ ਆ ਤੇ ਇੰਨੇ ਗਾਹਕ ਆਉਂਦੇ, ਉਹਨਾਂ ਨੇ ਉਹਨੇ ਪਹਿਲੀ ਭਿਣਕ, ਮਤਲਬ ਪਹਿਲੀ ਉਹਨੇ ਸਭ ਕੁਛ ਦੇਖਿਆ ਹੋਇਆ ਸੀਗਾ ਕਿ ਅਸੀਂ ਨਾ ਵੀ ਇੱਦਾਂ ਇੱਦਾਂ ਹੋਊਗਾ ਦੁਪਹਿਰ ਦੇ ਟਾਈਮ 'ਚ ਕਿੱਦਾਂ। ਉਹਨੇ ਪਹਿਲੀ ਸੋਚਿਆ ਹੋਣਾ ਵੀ ਮੈਂ ਕਰਨੀ ਕਰਨੀ ਆ ਅੱਜ ਚੋਰੀ। ਤੇ ਦੇਖੋ ਇਹ ਅੱਧਾ ਚੋਰੀ ਕਰਕੇ ਗਿਆ ਤੇ ਫਟਾਫਟ ਮਿੰਟ ਤੋਂ ਪਹਿਲੀ ਫਟਾਫਟ ਸਿਲੰਡਰ ਲੈ ਗਿਆ ਚੱਕ ਕੇ। ਤੇ ਸਿਲੰਡਰ ਭਰਿਆ ਹੋਇਆ ਸੀਗਾ, ਇਹ ਵੀ ਪਤਾ ਲੱਗਾ ਕਿ ਸਿਲੰਡਰ ਭਰਿਆ ਸੀਗਾ। ਤੇ ਇਸ ਲਈ ਆਪਣਾ ਸਮਾਨ ਦਾ ਧਿਆਨ ਰੱਖੋ। ਵਿਚਾਰੇ ਜਿਹੜੇ ਵਿਚਾਰੇ ਰੇਹੜੀਆਂ ਲਗਾਉਂਦੇ ਆ, ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਨੇ ਰੋਜ਼ ਹੀ ਕਮਾਉਣਾ, ਰੋਜ਼ ਹੀ ਖਾਣਾ, ਉਹਨਾਂ ਦਾ ਗੁਜ਼ਾਰਾ ਹੀ ਇੱਦਾਂ ਹੀ ਹੁੰਦਾ ਨਾ, ਰੇਹੜੀਆਂ ਤੋਂ ਹੀ ਹੁੰਦਾ। ਚੱਲ ਪਰ ਉਹਦਾ ਸਿਲੰਡਰ ਹੁਣ ਮਿਲਿਆ ਨਹੀਂ ਹੈਗਾ। ਪਰਸੋਂ ਦੀ ਗੱਲ ਆ ਇਹ, ਦੋ ਦਿਨ ਪਹਿਲਾਂ ਦੀ ਗੱਲ ਆ, ਹਾਂ। ਤੇ ਵੀਡੀਓ ਇਹ ਸ਼ਾਇਦ ਸਾਨੂੰ ਕੱਲ੍ਹ ਆਈ ਆ, ਤੇ ਮੈਂ ਕਿਹਾ ਮੈਂ ਵੀ ਚੱਲ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਸ਼ੇਅਰ ਕਰਨੀ ਵੀ ਚਾਹੀਦੀਆਂ ਆ ਤੇ ਥੋੜ੍ਹਾ ਪਤਾ ਵੀ ਲੱਗੇ, ਹੈ ਨਾ। ਤੇ ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਅਗਰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ।
Bye bye.